ਬਟਾਲਾ ਦੇ ਗੁਰਦਾਸਪੁਰ ਰੋਡ ਤੇ ਭੇਤ ਭਰੇ ਹਾਲਾਤ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਜੀ ਹਾਂ, ਲਾਸ਼ ਦੇ ਨੇੜੇ ਨਸ਼ੀਲੇ ਪਦਾਰਥ ਪਏ ਵੀ ਮਿਲੇ ਨੇ, ਜਿਸ ਦੇ ਵਿੱਚ ਟੀਕੇ, ਸਰਿੰਜਾਂ ਆਦਿ ਸ਼ਾਮਿਲ ਨੇ। ਤੇ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀ ਪਛਾਣ ਬਟਾਲਾ ਦੇ ਗਾਂਧੀ ਕੈਂਪ ਦੇ ਵਿੱਚ ਰਹਿਣ ਵਾਲੇ ਨੌਜਵਾਨ ਵਜੋਂ ਹੋਈ ਹੈ। ਮੌਕੇ ਤੇ ਆਏ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਕਿਹਾ ਹੈ ਕਿ ਇਹ ਨੌਜਵਾਨ ਥੋੜਾ ਬਹੁਤ ਨਸ਼ਾ ਕਰਦਾ ਸੀ, ਪਰ ਇਸ ਦਾ ਕਤਲ ਕੀਤਾ ਗਿਆ ਹੈ। ਇਹ ਕੱਲ ਤੋਂ ਹੀ ਘਰੋਂ ਬਾਹਰ ਸੀ, ਘਰ ਨਹੀਂ ਆਇਆ। ਇਸ ਦੇ ਗਰਦਨ ਤੇ ਨਿਸ਼ਾਨ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਇਸ ਦਾ ਕਤਲ ਹੋਇਆ ਹੈ। ਮੌਕੇ ਤੇ ਆਈ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਤਲ ਹੈ ਜਾਂ ਕੁਝ ਹੋਰ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਵੇ ਨਾ ਤੋ ਤੈਨੂੰ ਉਹਨਾਂ ਨੇ ਮਾਰ ਦੇਣਾ ਸੀ, ਮਾਰ ਦੇਣਾ ਆ। ਤਿੰਨ ਸਾਢੇ ਤਿੰਨ ਵਜੇ ਤੱਕ ਹੋਇਆ ਵਾ। ਹਾਂ, ਗੱਲ ਦਾ ਇਹ ਨਹੀਂ ਆਇਆ ਮੁੜ ਕੇ। ਮੈਂ ਬੂਹਾ ਵੇਂਦੀ ਰਹੀ ਸਾਰੀ ਰਾਤ, ਮੈਂ ਬੂਹਾ ਖੋਲਿਆ, ਪੁੱਤ ਆ ਜਾ, ਕੋਠੇ ਤੇ ਵੇਂਦੀ ਰਹੀ, ਮੇਰਾ ਪੁੱਤ ਨਹੀਂ ਆਇਆ ਰਾਤ, ਮੇਰਾ ਪੁੱਤ ਨਹੀਂ ਆਇਆ। ਮੈਂ ਕੱਲੀ ਰਹੀ, ਸਾਰੇ ਮਰ ਗਏ, ਮੈਂ ਕੱਲੀ ਰਹੀ। ਮੇਰਾ ਕੋਈ ਨਹੀਂ ਆਇਆ। ਮੇਰਾ ਸੰਦੀਪ, ਮੇਰਾ ਇੱਕ ਨੌ ਤੇ ਦੋ ਵਾਈ, ਉਹ ਵੀ ਮਰ ਗਏ ਮੇਰੇ ਦੋਵੇਂ ਪੁੱਤ, ਇਹ ਵੀ ਮਰ ਗਿਆ, ਘਰ ਵਾਲਾ ਵੀ ਮਰ ਗਿਆ। ਮੇਰੀ ਨੂੰਹ ਕਮਾਉਂਦੀ ਤੇ ਮੈਂ ਖਾਂਦੀ, ਤੈਨੂੰ ਹੀ ਖਵਾਉਂਦੀ। ਹਾਏ, ਮੈਂ ਕੱਲੀ ਰਹੀ ਜੋ ਮੇਰਾ ਆ ਕਰਦਾ ਹੀ ਮਾੜਾ ਮੋਟਾ ਇਹ ਤੇ ਮਰ ਜਾਣੇ। ਪਤਾ ਨੀ ਕੀ ਦੇਤਾ ਪਰਸੋਂ ਦਾ, ਪਰਸੋਂ ਦਾ ਕੀ ਇਹਨਾਂ ਨੇ ਦੇਤਾ ਇੰਨੀ ਕੁ ਪੁੜੀ ਚ ਸੁਰਤੀ ਨਹੀਂ ਆਈ ਮੁੰਡੇ ਨੂੰ। ਇਹ ਲੱਲੀਆਂ ਦੀ ਗਲੀ 'ਚ ਜਾਂਦਾ ਸੀ, ਉਹਨਾਂ ਦੀ ਲੱਲੀ 'ਚ ਗਲੀ 'ਚ ਜਾਂਦਾ।
ਮੇਰਾ ਨਾਂ ਰਾਜਾ ਜੀ, ਮੇਰੇ ਤਾਏ ਦਾ ਬੇਟਾ ਵਾ ਇਹ, ਸੰਦੀਪ ਸਿੰਘ ਨਾਂ ਜੇ ਦਾ। ਇਹ ਨਸ਼ਾ ਕਰਦਾ ਸੀ, ਪਰ ਇਹ ਕਤਲ ਵਾ, ਇਹ ਨਸ਼ੇ ਨਾਲ ਨਹੀਂ, ਓਵਰਡੋਜ਼ ਨਾਲ ਨਹੀਂ ਮਰਿਆ। ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ, ਗਲ ਘੁੱਟ ਕੇ ਮਾਰਿਆ ਗਿਆ ਇਹਨੂੰ। ਇਹ ਇਹ ਸਾਰਾ ਸਰਕਾਰਾਂ ਦਾ ਬੇੜਾ ਗਰਕ ਆ, ਪੁਲਿਸ ਦਾ ਪੂਰਾ ਫੇਲੀਅਰ ਆ। ਇੱਥੇ ਸ਼ਰੇਆਮ ਨਸ਼ਾ ਵਿਕਣ ਦਿਆ ਕੈਂਪ ਦੇ ਵਿੱਚ, ਸਬਜ਼ੀ ਨਹੀਂ ਮਿਲ- ਮਿਲਦੀ ਜਿੱਦਾਂ ਭੈਣ ਚੋ ਨਸ਼ਾ ਕੈਂਪ 'ਚੋਂ ਮਿਲਣ ਦਿਆ ਹੈਗਾ। ਇਹ ਮੇਰੇ ਤਾਏ ਦਾ ਬੇਟਾ ਜੀ, ਬ੍ਰਦਰ ਆ ਮੇਰਾ, ਭਰਾ ਹੀ ਮੇਰਾ ਜੀ। ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ। ਇੱਥੇ ਆ ਕੇ ਦੇਖਿਆ ਇਹ ਪਿਆ ਸੀਗਾ, ਆ ਕੇ ਅਸੀਂ ਦੇਖਿਆ ਤੇ ਗਲੇ ਤੇ ਨਿਸ਼ਾਨ ਆ, ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ, ਮਾਰਿਆ ਗਿਆ ਇਹ। ਇਹ ਕੱਲ ਰਾਤ ਦਾ ਨਿਕਲਿਆ ਘਰੋਂ। ਸੰਦੀਪ ਸਿੰਘ ਨਾਂ ਇਹਦਾ। ਇਹ ਫੈਮਿਲੀ 'ਚ ਇਕੱਲੇ ਮਾਂ ਪੁੱਤ ਹੀ ਆ ਇਹ। ਤਾਇਆ, ਦੋ ਭਰਾ ਅੱਗੇ ਮਰ ਗਏ ਆ, ਤਾਇਆ ਜੀ ਵੀ ਇਹਨਾਂ ਦੇ ਦੁੱਖੋਂ ਪੂਰਾ ਹੋ ਗਿਆ ਵਾ। ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ।
ਇਹ ਸਰਕਾਰਾਂ ਦੀ ਗਲਤੀ ਆ।
ਬ- ਵੇਖੋ ਜੀ, ਤੁਹਾਡੇ ਸਾਹਮਣੇ ਆ। ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨ ਆ, ਤੁਸੀਂ ਲਓ ਫੁਟੇਜ ਲਓ ਇਹਦੀ, ਜੋ ਵੀ ਹੈਗਾ ਸਾਨੂੰ ਇਨਸਾਫ ਦਿਓ। ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ।
ਉਹਨਾਂ ਤੱਕ ਆਪਾਂ ਸਰਕਾਰ ਨਹੀਂ।
ਤਿੰਨ ਚਾਰ ਪਹਿਲਾਂ ਵੀ ਹੋਇਆ।
ਸਰ, ਦੱਸ ਦਿਓ, ਅੱਜ ਇੱਥੇ ਪਹੁੰਚੇ ਬਟਾਲੇ ਕਿ ਭੇਤਭਰੇ ਹਾਲਾਤਾਂ 'ਚ ਮੌਤ।
ਅੱਜ ਅੱਜ ਇੱਥੇ ਆਪਣਾ ਇੱਕ ਡੈੱਡ ਬੋਡੀ ਮਿਲੀ ਹੈ, ਅ, ਜਿਹਨੂੰ ਚੈੱਕ ਕੀਤਾ ਗਿਆ ਅ, ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ। ਜੋ ਸਾਹਮਣੇ ਆਊਗਾ ਉਹ- ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ। ਨਾਮ ਅਸੀਂ ਇਹ ਪਤਾ ਕਰ ਰਹੇ ਹਾਂ, ਠੀਕ ਹੈ।
ਸਰ, ਇੱਕ ਚੀਜ਼ ਦੱਸ ਦਿਓ, ਇਹਦੇ ਲਾਗੇ ਨਸ਼ੇ ਦਾ ਸਮਾਨ ਪਿਆ, ਸਰਿੰਜਾਂ ਹੋ ਗਈਆਂ, ਦੂਜਾ ਤੀਜਾ। ਪਰਿਵਾਰ ਦਾ ਕਹਿਣਾ ਵਾ ਕਤਲ ਦਾ, ਪਰ ਨਸ਼ੇ ਦਾ ਵੀ ਸਮਾਨ।
ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ, ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ, ਉਹ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਨੇ ਬਿਆਨ ਦਰਜ ਕਰਾਏ? ਪਰਿਵਾਰ ਨੇ ਕੀ ਕਿਹਾ?
ਬਸ ਕਰਵਾਉਣ ਲੱਗੇ ਹਾਂ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।